ਹਾਂਜੀ, ਆਪਾਂ ਅਕਸਰ ਹੀ ਕਹੀਦਾ ਤੁਹਾਨੂੰ ਕਿ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਿਸੇ ਨੇ ਸਾਥ ਨਹੀਂ ਦੇਣਾ ਤੇ ਨਾ ਹੀ ਉਹਦੇ ਤੋਂ ਬਿਨਾਂ ਕਿਸੇ ਨੇ ਮਦਦ ਕਰਨੀ ਆ। ਜਦੋਂ ਕੋਈ ਮਾੜਾ ਸਮਾਂ ਆ ਗਿਆ ਤਾਂ ਡਰਨ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਸਾਰੀ ਦੁਨੀਆ ਦੇ ਨਾਲ ਆ ਆਪਾਂ, ਜੋ ਹੋਣਾ ਸਭ ਨੂੰ ਪਤਾ ਲੱਗ ਜਾਣਾ। ਪਰ ਜਿਹੜੇ ਹਿਸਾਬ ਨਾਲ ਬਾਰ-ਬਾਰ ਇਹ ਚੀਜ਼ਾਂ ਪ੍ਰਚਾਰੀਆਂ ਜਾਂਦੀਆਂ ਨੇ ਜਾਂ ਆਲੇ ਦੁਆਲੇ ਦੇਖਣ ਨੂੰ ਮਿਲਦੀਆਂ ਨੇ ਉੱਦਾਂ ਦੀਆਂ ਚੀਜ਼ਾਂ, ਤਾਂ ਫਿਰ ਲੱਗਦਾ ਵੀ ਇਹਦੇ 'ਤੇ ਗੱਲ ਕਰਨੀ ਚਾਹੀਦੀ ਆ। ਜਿਵੇਂ ਹੁਣ ਤਕਰੀਬਨ ਹਰ ਧਰਮ ਦੇ ਵਿੱਚ ਹਰ ਸਾਧੂ ਸੰਤ ਮਹਾਤਮਾ ਹੈ ਨਾ, ਸਾਰੇ ਜਾਣੇ ਇਹ ਗੱਲਬਾਤ ਕਰਦੇ ਆ ਵੀ ਆਪਣੇ ਘਰੇ ਰਾਸ਼ਨ ਰੱਖੋ। ਅਤੇ ਹੁਣ ਤੁਸੀਂ ਦੇਖਿਆ ਵੀ ਪੁਰਤਗਾਲ ਹੋ ਗਿਆ, ਸਪੇਨ ਹੋ ਗਿਆ, ਇਸ ਏਰੀਏ ਦੇ ਵਿੱਚ ਸਾਈਬਰ ਅਟੈਕ ਹੋਇਆ ਅਤੇ ਲਾਈਟ ਚਲੇ ਗਈ। ਲਾਈਟ ਗਈ ਤਾਂ ਲੋਕ ਬੱਸਾਂ ਦੇ ਵਿੱਚ, ਟ੍ਰੇਨਾਂ ਦੇ ਵਿੱਚ ਫਸ ਕੇ ਰਹਿ ਗਏ, ਲਿਫਟ ਦੇ ਵਿੱਚ ਫਸ ਗਏ। ਇੱਥੋਂ ਤੱਕ ਕਿ ਹਸਪਤਾਲਾਂ ਦੇ ਵਿੱਚ ਜਿਹੜੇ ਆਪਰੇਸ਼ਨ ਹੁੰਦੇ ਸੀ ਉਹ ਵੀ ਵਿੱਚ ਹੀ ਰੋਕਣੇ ਪਏ, ਹੈ ਨਾ। ਇੰਨਾ ਮਾੜਾ ਹਾਲ ਹੋ ਗਿਆ ਕਿਉਂਕਿ ਸਾਰਾ ਕੁਛ ਹੀ ਤਕਰੀਬਨ ਸਾਡਾ ਲਾਈਟਾਂ ਦੇ ਨਾਲ ਆ। ਪਾਣੀ ਵੀ ਲਾਈਟਾਂ ਨਾਲ ਹੀ ਆਉਂਦਾ, ਫੋਨ, ਟੀ ਵੀ, ਹੈ ਨਾ, ਫਰਿੱਜ, ਘਰ ਦੀਆਂ ਸਾਰੀਆਂ ਚੀਜ਼ਾਂ, ਬੈਂਕਾਂ, ਇਹ ਸਾਰਾ ਕੁਛ ਲਾਈਟ ਦੇ ਨਾਲ ਚੱਲਦਾ। ਸੋ ਜੇ ਕਿਤੇ ਇੱਦਾਂ ਦਾ ਕੋਈ ਵੀ ਭਾਣਾ ਵਰਤਦਾ ਕਿਤੇ, ਸੋ ਉਹ ਤੋਂ ਪਹਿਲਾਂ ਆਪਾਂ ਨੂੰ ਤਿਆਰੀ ਰੱਖਣੀ ਚਾਹੀਦੀ ਆ। ਇੰਨਾ ਵੱਡਾ ਟ੍ਰੈਫਿਕ ਜਾਮ ਲੱਗਿਆ, ਗੱਲ ਹੀ ਛੱਡ ਦਿਓ। ਸਪੇਨ ਪੁਰਤਗਾਲ ਦੀਆਂ ਵੀਡੀਓ ਬਹੁਤ ਆਈਆਂ ਨੇ, ਤੁਸੀਂ ਦੇਖੀਆਂ ਹੋਣੀਆਂ। ਅਤੇ ਦੂਸਰੀ ਸਾਈਡ ਆਪਾਂ ਨੂੰ ਪਤਾ ਵੀ ਜਦੋਂ ਵਾਹਿਗੁਰੂ ਕੋਈ ਇੱਦਾਂ ਦੀ ਕਲਾ ਵਰਤਾਉਂਦਾ, ਫਿਰ ਉਹ ਸਾਰੇ ਅਮੀਰ ਗਰੀਬ ਇੱਕੋ ਜਿਹੇ ਕਰ ਦਿੰਦਾ। ਆ ਲੋਕਾਂ ਨੇ ਸਟੋਰਾਂ ਦੇ ਵਿੱਚੋਂ ਸਾਰਾ ਕੁਛ ਹੀ ਚੱਕ ਲਿਆ ਇਹ ਤੋਂ ਪਹਿਲਾਂ, ਕਿਉਂਕਿ ਜਦੋਂ ਇੱਦਾਂ ਦੀ ਕੋਈ ਸਿਚੁਏਸ਼ਨ ਬਣਨੀ ਆ, ਲੋਕ ਵੀ ਵਿਚਾਰੇ ਫਿਰ ਸਾਰੇ ਜਾਣੇ, ਲੋਕਾਂ ਨੂੰ ਟੈਨਸ਼ਨ ਹੋ ਜਾਂਦੀ ਹੈ, ਫਿਕਰ ਹੁੰਦਾ ਵੀ ਮੈਂ ਵੀ ਆਹ ਵੀ ਲੈ ਲਾਂ, ਆਹ ਵੀ ਲੈ ਲਾਂ। ਫਿਰ ਲੋਕ ਬਹੁਤ ਕੁਝ ਚੱਕ ਕੇ ਲੈ ਕੇ ਜਾਂਦੇ ਆ। ਫਿਰ ਉਹੋ ਜਿਹੇ ਇਕੱਠ ਦੇ ਵਿੱਚ ਲੜਾਈਆਂ ਵੀ ਹੁੰਦੀਆਂ ਨੇ, ਝਗੜੇ ਵੀ ਹੁੰਦੇ ਆ। ਉਹ ਤੋਂ ਬੈਟਰ ਆ, ਉਹ ਤੋਂ ਵਧੀਆ ਵੀ ਪਹਿਲਾਂ ਹੀ ਤੁਸੀਂ ਆਪਣਾ ਇੰਤਜ਼ਾਮ ਕਰਕੇ ਰੱਖੋ। ਦੇਖੋ ਤੁਸੀਂ ਜਦੋਂ ਲਾਈਟ ਗਈ ਸੀ, ਕਿਉਂਕਿ ਇੰਟਰਨੈਟ ਨਹੀਂ ਚੱਲਦੇ, ਫੋਨ ਨਹੀਂ ਚੱਲਦੇ, ਸਾਰੇ ਲੋਕ ਇੱਕ ਥਾਂ 'ਤੇ ਇਕੱਠੇ ਹੋ ਕੇ ਆਪਸ ਦੇ ਵਿੱਚ ਗੱਲਾਂ ਕਰਨ ਲੱਗੇ। ਇਕੱਠਿਆਂ ਨੇ ਉਹਨਾਂ ਨੇ ਕੋਈ ਖਾਣ ਪੀਣ ਦਾ ਸਮਾਨ ਬਣਾ ਕੇ ਖਾਧਾ ਪੀਤਾ। ਜੇ ਪਰਮਾਤਮਾ ਚਾਹੇ ਇੱਕ ਸੈਕਿੰਡ ਦੇ ਵਿੱਚ ਪੂਰੀ ਦੁਨੀਆ ਨੂੰ ਇੱਕ ਬਰਾਬਰ ਕਰ ਸਕਦਾ, ਨਾ ਕੋਈ ਅਮੀਰ ਅਤੇ ਨਾ ਕੋਈ ਗਰੀਬ। ਅਤੇ ਇਹ ਚੀਜ਼ ਵਾਹਿਗੁਰੂ ਨੇ ਸਾਨੂੰ ਪਹਿਲਾਂ ਇੱਕ ਕੌਤਕ ਦਿਖਾਇਆ ਹੋਇਆ ਕਰੋਨਾ ਟਾਈਮ ਦੇ ਵਿੱਚ। ਇਸੇ ਕਰਕੇ ਕਿਸੇ ਚੀਜ਼ ਦਾ ਮਾਣ ਹੰਕਾਰ ਸਾਨੂੰ ਕਰਨਾ ਨਹੀਂ ਚਾਹੀਦਾ। ਪਰਮਾਤਮਾ ਦੇ ਨਾਲ ਜੁੜੋ। ਆਉਣ ਵਾਲਾ ਸਮਾਂ ਵਾਕਈ ਹੀ ਮੁਸ਼ਕਲਾਂ ਭਰਿਆ ਹੋ ਸਕਦਾ। ਸੋ ਇਸ ਕਰਕੇ ਵਾਹਿਗੁਰੂ ਤੋਂ ਬਿਨਾਂ ਕਿਸੇ ਨੇ ਆਪਣੀ ਮਦਦ ਨਹੀਂ ਕਰਨੀ। ਵਾਹਿਗੁਰੂ ਦੇ ਨਾਲ ਜੁੜੋ। ਹਾਂ, ਆਪਣੇ ਘਰੇ ਦੋ ਮਹੀਨੇ, ਤਿੰਨ ਮਹੀਨੇ ਜਿੰਨਾ ਵੀ ਹੋਇਆ ਸੁੱਕਾ ਰਾਸ਼ਨ, ਜਿਵੇਂ ਪਾਣੀ ਆ, ਹੁਣ ਆਪਣੇ ਘਰਾਂ ਦੇ ਵਿੱਚ ਸਮਰਸੀਬਲ ਲੱਗੇ ਹੋਏ ਨੇ, ਅੱਠ ਦਸ ਘਰਾਂ ਨੂੰ ਇੱਕ ਨਲਕਾ ਤਾਂ ਜ਼ਰੂਰ ਚਾਹੀਦਾ, ਪਰ ਆਪਾਂ ਸਾਰਿਆਂ ਦੇ ਸਮਰਸੀਬਲ ਲੱਗੇ ਹੋਏ ਨੇ। ਸੋ ਜੇ ਲਾਈਟ ਚਲੇਗੀ ਤਾਂ ਲਾਈਟ 'ਤੇ ਹੀ ਆ ਸਾਰਾ ਸਿਸਟਮ, ਬੈਂਕਾਂ ਦਾ, ਫੋਨਾਂ ਦਾ, ਹੈ ਨਾ, ਕਿਸੇ ਨਾਲ ਗੱਲਬਾਤ ਨਹੀਂ ਹੋਣੀ। ਸੋ ਇਸੇ ਕਰਕੇ ਵੱਧ ਤੋਂ ਵੱਧ ਇੱਦਾਂ ਦਾ ਸਮਾਨ ਜਿਹੜਾ ਸੁੱਕਾ ਸੀਧਾ ਹੁੰਦਾ, ਸੁੱਕੀਆਂ ਦਾਲਾਂ, ਸੁੱਕਾ ਦੁੱਧ, ਪਾਣੀ ਸਟੋਰ ਕਰਨ ਵਾਲਾ ਸਿਸਟਮ ਬਣਾ ਕੇ ਰੱਖੋ ਘਰੇ ਵੀ ਪਾਣੀ ਸਟੋਰ ਕੀਤਾ ਹੋਵੇ ਵੱਧ ਤੋਂ ਵੱਧ। ਆਪਾਂ ਉਹ ਚੀਜ਼ਾਂ ਦੇ ਨਾਲ ਆਪਣੇ ਆਪ ਨੂੰ ਬਚਾ ਸਕਦੇ ਹਾਂ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਆਉਣ ਵਾਲਾ ਸਮਾਂ ਥੋੜ੍ਹਾ ਜਿਹਾ ਭਿਆਨਕ ਹੈ। ਉਦੋਂ ਤਾਂ ਆਪਾਂ ਨੂੰ ਰੱਬ ਦਾ ਨਾਂ ਲੈਣ ਦਾ ਵੀ ਹੁਕਮ ਨਹੀਂ ਹੋਣਾ ਹੈਗਾ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਮੈਂ ਤੁਹਾਨੂੰ ਅਕਸਰ ਹੀ ਕਹਿਣਾ, ਸਿਰਫ ਤੁਹਾਡੇ ਭਰੋਸੇ ਤੇ ਗੱਲ ਖੜ੍ਹੀ ਆ। ਜਦੋਂ ਤੁਸੀਂ ਪਰਮਾਤਮਾ ਤੇ ਭਰੋਸਾ ਕਰਦੇ ਹੋ ਤਾਂ ਸਾਰਾ ਕੁਝ ਹੀ ਹੋ ਜਾਂਦਾ। ਜਿਉਂਦੇ ਵਸਦੇ ਰਹੋ। ਧੰਨਵਾਦ।